ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਪਰਮ ਪਿਆਰੇ ਸਾਜੇ ਨਿਵਾਜੇ ਬ੍ਰਹਮ ਗਿਆਨੀ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਛੇਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਦਾ ਮਹਾਨ ਵਰਦਾਨ ਹੋਇਆ, ਕਿਉਂਕਿ ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਛੇਵੇਂ ਗੁਰਦੇਵ ਪਾਤਸ਼ਾਹ ਮਹਾਰਾਜ ਦੇ ਹਜ਼ੂਰ ਰਹਿੰਦਿਆਂ ਹੋਇਆਂ ਸੇਵਾ ਕੀਤੀ ਤੇ ਬੇਨਤੀ ਕੀਤੀ, ਗੁਰਦੇਵ ਪਾਤਸ਼ਾਹ ਮਹਾਰਾਜ, ਆਪ ਐਸੀ ਮਹਾਨ ਸੰਤ ਦੀ ਬਖਸ਼ਿਸ਼ ਕਿਰਪਾ ਕਰੋ ਬ੍ਰਹਮ ਗਿਆਨੀ ਦੀ, ਕਿ ਸੱਚੇ ਪਾਤਸ਼ਾਹ ਮਹਾਰਾਜ ਤੁਹਾਡਾ ਹੀ ਰੂਪ ਹੋ ਕੇ ਸੱਚੇ ਪਾਤਸ਼ਾਹ ਤੁਹਾਡੀ ਸਿੱਖੀ ਦੇ ਵਿੱਚ, ਗੁਰਸਿੱਖੀ ਪ੍ਰਚਾਰ ਦੇ ਵਿੱਚ ਸੇਵਾ ਨਿਭਾਉਣ। ਸਮਾਂ ਆਉਣ ਤੇ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਨਗਰ ਗੁੱਗੂਬੂਹਾ ਵਿਖੇ ਧੰਨ ਬਾਬਾ ਸੇਵਾ ਸਿੰਘ ਜੀ ਦੇ ਗ੍ਰਹਿ ਵਿਖੇ ਬਾਬਾ ਜੀ ਦਾ ਜਨਮ ਹੋਇਆ। ਬਾਬਾ ਜੀ ਜੋ ਬਚਪਨ ਤੋਂ ਹੀ ਨਾਮ ਰਸੀਏ, ਸੇਵਾ ਸਿਮਰਨ ਦਾ ਸਰੂਪ ਹੀ ਬਣ ਗਏ। ਚੜ੍ਹਦੀ ਜਵਾਨੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਫੌਜ ਵਿੱਚ ਭਰਤੀ ਹੋਏ, ਮਹਾਨ ਦੇਸ਼ ਸੇਵਕ ਹੋ ਕੇ ਸੇਵਾ ਕਮਾਉਂਦੇ ਰਹੇ। ਸੰਕੋਚਵੇਂ ਸਮੇਂ ਦੇ ਵਿੱਚ ਹੀ ਸੇਵਾ ਕਮਾਉਂਦਿਆਂ ਹੋਇਆਂ ਆਪ ਦੇ ਥਾਂ ਤੇ ਜਦੋਂ ਗੁਰੂ ਸਾਹਿਬਾਂ ਨੇ ਪਹਿਰਾ ਦਿੱਤਾ ਤੇ ਬਾਬਾ ਜੀ ਜਾਣ ਗਏ ਕਿ ਸਤਿਗੁਰੂ ਜੀ ਸਾਡੇ ਤੋਂ ਮਹਾਨ ਸੇਵਾਵਾਂ ਲੈ ਰਹੇ ਨੇ। ਇਸੇ ਤਰ੍ਹਾਂ ਬ੍ਰਹਮ ਗਿਆਨ ਦਾ ਰੂਪ ਹੋ ਕੇ ਬਾਬਾ ਜੀ ਨਾਮ ਸਰੂਪ ਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਜਿਹੜੀ ਬਖਸ਼ਿਸ਼ ਸੀ, ਉਹਨੂੰ ਉਜਾਗਰ ਕਰਨ ਦੇ ਲਈ ਸੰਤ ਤੇ ਸਿਪਾਹੀ ਦਾ ਸਰੂਪ ਬਾਬਾ ਜੀ ਸੰਗਤਾਂ ਦੇ ਵਿੱਚ ਪ੍ਰਗਟ ਹੋਏ। ਜਿਵੇਂ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਦੌਰਾਨ ਪਹਿਲਾਂ ਸੇਵਾ ਨਿਭਾਈ, ਫਿਰ ਸੰਤ ਸਿਪਾਹੀ ਹੋ ਕੇ ਖਾਲਸੇ ਪੰਥ ਦੇ ਮਹਾਨ ਜਥੇਦਾਰ ਵੀ ਬਣੇ, ਬ੍ਰਹਮ ਗਿਆਨ ਦੇ ਰੂਪ ਦੇ ਵਿੱਚ ਵਿਚਰੇ। ਸਮਾਂ ਆਉਣ ਤੇ ਬਾਬਾ ਸਾਹਿਬ ਸਿੰਘ ਜੀ ਬੇਦੀ ਜੀ ਪੂਨਾ ਸਾਹਿਬ ਵਾਲੇ, ਉਹਨਾਂ ਦੀ ਜਦੋਂ ਮਹਾਨ ਸੰਗਤ ਹੋਈ, ਉਹਨਾਂ ਨੇ ਹਾਥੀ ਘੋੜੇ ਮਹਾਨ ਪੰਥ ਪ੍ਰਚਾਰ ਦੀ ਸੇਵਾ ਦੇ ਲਈ ਬਾਬਾ ਜੀ ਨੂੰ ਰਵਾਨਗੀ ਦਿੱਤੀ। ਇਸੇ ਤਰ੍ਹਾਂ ਬਾਬਾ ਜੀ ਬੇਅੰਤ ਥਾਵਾਂ ਤੇ ਨਾਮ ਬਾਣੀ ਦਾ, ਕਥਾ ਕੀਰਤਨ ਦਾ ਪ੍ਰਵਾਹ ਚਲਾਉਂਦੇ ਹੋਏ ਬਹੁਤ ਲੰਮਾ ਸਮਾਂ ਸਿੱਖ ਸੰਗਤਾਂ ਦੇ ਵਿੱਚ ਬਾਬਾ ਜੀ ਵਿਚਰੇ। ਜਿੱਥੇ ਜਿੱਥੇ ਵੀ ਬਾਬਾ ਜੀ ਜਾ ਕੇ ਆਸਣ ਲਾਉਂਦੇ ਰਹੇ, ਉੱਥੇ ਉੱਥੇ ਹੀ ਬਾਬਾ ਜੀ ਦੇ ਦਮਦਮਾ ਸਥਾਨ ਸਵਾਏਮਾਨ ਹੁੰਦੇ ਰਹੇ। ਅੱਜ ਦਾ ਇਹ ਮਹਾਨ ਨਗਰ ਕੀਰਤਨ ਧੰਨ ਬਾਬਾ ਵੀਰ ਸਿੰਘ ਸਾਹਿਬ ਜੀ ਦੇ ਇਤਿਹਾਸਕ ਸਥਾਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਨਗਰ ਸਭਰਾ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਆਪ ਵੱਡਿਆਂ ਵਡੇਰਿਆਂ ਨੂੰ ਨਿਵਾਜਿਆ ਤੇ ਬਾਬਾ ਜੀ ਦੇ ਅਸਥਾਨ ਤੋਂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਰਮ ਪਿਆਰੇ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਬਿਧੀ ਚੰਦ ਸਾਹਿਬ ਜੀ ਦੇ 12ਵੇਂ ਜਾਨਸ਼ੀਨ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਇਸ ਸਥਾਨ ਦੀ ਸੇਵਾ ਸੰਭਾਲ ਹੋ ਰਹੀ ਹੈ। ਦਲ ਪੰਥ ਦੇ ਸਹਿਤ ਇਹ ਬਾਬਾ ਜੀ ਦਾ 27ਏ ਦਾ ਜੋੜ ਮੇਲਾ ਬੜੀ ਧੂਮ-ਧਾਮ ਦੇ ਨਾਲ ਗੁਰਮਤਿ ਸਮਾਗਮ ਸਹਿਤ ਮਨਾਇਆ ਜਾਂਦਾ ਹੈ। ਕੱਲ੍ਹ ਤੋਂ ਅਖੰਡ ਪਾਠ ਸਾਹਿਬ ਆਰੰਭ ਹਨ। ਗੁਰੂ ਕਾ ਪੰਥ ਖਾਲਸਾ ਉਤਰਿਆ ਹੋਇਆ ਹੈ, ਦਾ ਖਾਲਸੇ ਪੰਥ ਦੇ ਦਰਸ਼ਨ ਦਾਰੇ ਕਰਦੇ ਹੈ। ਅੱਜ ਹੁਣ ਪੂਰੇ 12 ਵਜੇ ਬਾਬਾ ਜੀ ਦੇ ਸਥਾਨ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ, ਦਲ ਪੰਥ ਦੀ ਅਗਵਾਈ, ਨਿਸ਼ਾਨਚੀ ਨਗਾਰਚੀ ਸਿੰਘ ਤੇ ਬੇਅੰਤ ਸੰਗਤਾਂ ਦੇ ਕਾਫਲੇ ਦੇ ਸਹਿਤ ਗੁਰਦੁਆਰਾ ਸਾਹਿਬ ਤੋਂ ਰਵਾਨਗੀ ਹੋਈ ਹੈ। ਪਹਿਲੇ ਪੜਾਅ ਤੇ ਪੜਾਅ ਆਏ ਨੇ, ਪੱਤੀ ਦਰ ਪੱਤੀ ਜਿਵੇਂ ਗੁਰੂ ਕੀਆਂ ਸੰਗਤਾਂ ਨੇ ਪੜਾਅ ਸਜਾਏ ਨੇ, ਇਸੇ ਤਰ੍ਹਾਂ ਨਾਮ ਬਾਣੀ ਦਾ ਪ੍ਰਵਾਹ ਚੱਲਦਾ ਹੋਇਆ ਇਹ ਨਗਰ ਕੀਰਤਨ ਦੇ ਵਿੱਚ ਸ਼ਾਮ ਤਾਈਂ ਨਗਰ ਕੀਰਤਨ ਸੰਗਤਾਂ ਵਿੱਚ ਵਿਚਰੇਗਾ। ਬਾਬਾ ਜੀ ਦੇ ਜੋੜ ਮੇਲੇ ਦੀਆਂ ਬਹੁਤ ਬਹੁਤ ਗੁਰੂ ਕੀਆਂ ਸੰਗਤਾਂ ਨੂੰ ਮੁਬਾਰਕਾਂ ਨੇ। ਨਾਲ ਬੇਨਤੀ ਹੈ ਕਿ ਕੱਲ੍ਹ ਨੂੰ 27 ਵਿਸਾਖ ਸ਼ੁੱਕਰਵਾਰ ਬਾਬਾ ਜੀ ਦੇ ਸ਼ਹੀਦੀ ਜੋੜ ਮੇਲੇ ਦੇ ਯਾਦਗਾਰ ਮਹਾਨ ਜੋ ਮਨਾਈ ਜਾ ਰਹੀ ਹੈ, 31 ਅਖੰਡ ਪਾਠਾਂ ਦੀ ਲੜੀ ਦੇ ਪ੍ਰਵਾਹ ਚੱਲ ਰਹੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਤੇ ਧੰਨ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠਾਂ ਦੇ ਪ੍ਰਵਾਹ ਚੱਲ ਰਹੇ ਨੇ। ਭੋਗ ਪੈਣਗੇ, ਦੀਵਾਨ ਹਾਲ ਵਿੱਚ ਦੀਵਾਨ ਸਜਾਏ ਜਾਣਗੇ। ਸਮੁੱਚੇ ਮਾਝੇ ਦੇ ਤੇ ਦੂਰੋਂ ਦੂਰੋਂ ਮਹਾਂਪੁਰਖ ਆਪ ਸੰਗਤਾਂ ਦੇ ਦਰਸ਼ਨ ਦਾਰੇ ਕਰਨਗੇ। ਸਿੰਘ ਸਾਹਿਬਾਨ, ਜਥੇਦਾਰ ਸਾਹਿਬਾਨ, ਮਹਾਨ ਸ਼ਖਸੀਅਤਾਂ ਕੱਲ੍ਹ ਨੂੰ ਆਪਾਂ ਨੂੰ ਦਰਸ਼ਨ ਦੇ ਰਹੀਆਂ ਨੇ। ਸਾਨੂੰ ਪਿਆਰ ਭਰਿਆ ਸੱਦਾ ਹੈ ਕਿ ਬਾਬਾ ਜੀ ਦੇ ਜੋੜ ਮੇਲੇ ਤੇ ਪਹੁੰਚੀਏ, ਹਾਜ਼ਰੀਆਂ ਭਰੀਏ, ਸੇਵਾ ਕਰੀਏ। ਗੁਰੂ ਕੇ ਲੰਗਰਾਂ ਦੇ ਨਾਮ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਵੀ ਹੋਵੇਗਾ, ਕਿਉਂਕਿ ਦਲ ਪੰਥ ਜਿੱਥੇ ਜਿੱਥੇ ਵੀ ਵਿਚਰਦਾ ਹੈ, ਪੰਜਾਂ ਪਿਆਰਿਆਂ ਦੇ ਸਹਿਤ ਇਹ ਗੁਰੂ ਕਾ ਪੰਥ ਵਿਚਰਦਾ ਹੈ। ਕੱਲ੍ਹ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਭਾਗਾਂ ਵਾਲੀਆਂ ਪਵਿੱਤਰ ਰੂਹਾਂ ਨੂੰ ਇਹ ਅੰਮ੍ਰਿਤ ਦੀ ਦਾਤ ਮਿਲਣੀ ਹੈ। ਜਿਨ੍ਹਾਂ ਦੇ ਉੱਤਮ ਭਾਗ ਨੇ, ਕੱਲ੍ਹ ਨੂੰ ਅੰਮ੍ਰਿਤ ਛਕਣ ਵਾਸਤੇ ਵੀ ਪਹੁੰਚਿਓ। ਕਕਾਰ ਜਿਹੜੇ ਉਹ ਦਲ ਪੰਥ ਵੱਲੋਂ ਫ੍ਰੀ ਦਿੱਤੇ ਜਾਂਦੇ ਨੇ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਰਜਿੰਦਰ ਸਿੰਘ ਜੀ, ਸਾਬਕਾ ਸਰਪੰਚ ਸਭਰਾ। ਵੇਖੋ ਜੀ, ਅੱਜ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰਾ, ਸਾਡਾ ਇਤਿਹਾਸਕ ਗੁਰਦੁਆਰਾ ਜੀ, ਜਿੱਥੇ ਹਰ ਸਾਲ ਦੀ ਤਰ੍ਹਾਂ ਬਾਬਾ ਵੀਰ ਸਿੰਘ ਜੀ ਦੀ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਹਨ। ਔਰ ਅੱਜ ਠੀਕ 12 ਵਜੇ ਗੁਰਦੁਆਰਾ ਸਾਡੇ ਦਮਦਮਾ ਸਾਹਿਬ ਤੋਂ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ ਜੀ। ਤੁਸੀਂ ਪਹਿਲੇ ਪੜਾਅ ਤੇ ਪਹੁੰਚੇ ਹੋ। ਇਹ ਪੜਾਅ ਦਰ ਪੜਾਅ ਤੇ ਅੱਜ ਸਾਰੇ ਪਿੰਡ ਦੇ ਵਿੱਚ ਨਗਰ ਕੀਰਤਨ ਜਿਹੜਾ ਸਟੇਜਾਂ ਤੇ ਗੁਰੂ ਜਸ ਗਾਉਂਦੇ ਹੋਏ ਮਹਾਰਾਜ ਦੇ ਨਾਮ ਦੇ ਨਾਲ ਗੁਰਬਾਣੀ, ਤੁਹਾਨੂੰ ਪਤਾ ਹੀ ਤੁਸੀਂ ਵੇਖ ਰਹੇ ਹੋ, ਸੰਗਤਾਂ ਸ਼ਬਦ ਕੀਰਤਨ ਵੀ ਗਾ ਰਹੀਆਂ ਹੈ।
ਇਹ ਸ਼ਾਮ ਤੱਕ ਫਿਰ ਦੁਬਾਰਾ ਵਾਪਸ ਗੁਰਦੁਆਰਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਜਿਹੜਾ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਜੀ, ਔਰ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸਾਡਾ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਅਸੀਂ ਆਪਣੇ ਵੱਲੋਂ ਔਰ ਸਾਰੇ ਨਗਰ ਵੱਲੋਂ ਇਸ ਸਮਾਗਮ ਵਿੱਚ ਪਹੁੰਚਣ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਕੀਤੇ ਗਏ, ਉਹਨਾਂ ਦੇ ਸਵੇਰੇ ਭੋਗ ਪੈਣੇ ਆ ਜੀ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਔਰ ਗੁਰੂ ਮਹਾਰਾਜ ਦਾ ਜਸ ਸੁਣ ਕੇ ਤੇ।